ਅਸੀਂ ਸਾਰੀ ਦੁਨੀਆ ਦੀ ਨੌਲੇਜ ਇਕੱਠੀ ਕਰਨ ਦੀ ਆਦਤ ਪਾ ਲਈ। ਪੂਰੇ ਵਿਸ਼ਵ 'ਚ ਕੀ ਹੋ ਰਿਹਾ ਹੈ, ਸਾਨੂੰ ਪਲ ਪਲ ਦੀ ਖਬਰ ਹੈ, ਪਰ ਸਾਡੇ ਸਰੀਰ 'ਚ ਕੀ ਹੋ ਰਿਹਾ, ਸਾਨੂੰ ਇੱਕ ਪਲ ਦੀ ਵੀ ਖਬਰ ਨਹੀਂ ਹੈਗੀ। ਖਾਣਾ ਖਾਣ ਤੋਂ ਬਾਅਦ ਅਸੀਂ ਅੱਕ ਕੇ, ਥੱਕ ਕੇ ਤੇ ਤੰਗ ਹੋ ਕੇ ਉੱਠਦੇ ਆ, ਠੀਕ ਹੈ। ਉਸ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਮੈਂ ਹੁਣ ਉੱਠਣਾ ਵੀ ਹੈ ਤੇ ਰੋਕਣਾ ਵੀ ਹੈ ਕੰਮ। ਤਾਂ ਉਹ ਜਿਹੜਾ ਡਕਾਰ ਵਾਲਾ ਸਿਸਟਮ ਹੈਗਾ, ਇਹ ਸਿਗਨਲ ਦਿੰਦਾ ਕਿ ਤੁਹਾਡੇ ਅੰਦਰਲਾ ਐਨਵਾਇਰਮੈਂਟ ਕੀ ਹੈਗਾ। ਡਕਾਰ ਦਾ ਕਿਸ ਟਾਈਮ ਤੇ ਆਉਣਾ, ਉਹ ਤੁਹਾਨੂੰ ਕੀ ਸਿਗਨਲ ਦੇ ਰਿਹਾ ਹੈਗਾ।
ਕਿਵੇਂ ਸਿਗਨਲ ਦਿੰਦਾ ਜੀ, ਸਾਨੂੰ ਇਹ ਵੀ ਦੱਸ ਦਿਓ ਵੀ ਕੀ ਸਿਗਨਲ ਨੇ।
ਜੀ ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਖਾਣਾ ਖਾਣ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਅਗਰ ਡਕਾਰ ਆਂਦਾ, ਜੋ ਖਾਣਾ ਖਾਣ ਦਾ ਟਾਈਮ ਹੈ, ਇੱਕ ਤਾਂ ਬ੍ਰੇਕਫਾਸਟ ਟਾਈਮ ਹੈ ਨਾ ਅੱਠ ਵਜੇ ਨੌਂ ਵਜੇ ਦਾ, ਮੈਂ ਗਿੱਧਾ ਹੁਣ ਅੱਠ ਅੱਠ ਵਜੇ ਤੁਸੀਂ ਖਾਣਾ ਖਾਧਾ ਹੈ, ਅਗਰ ਸਾਢੇ ਸੱਤ ਸੱਤ ਦੇ ਵਿੱਚ ਡਕਾਰ ਆਇਆ, it ਮੀਨ ਤੁਹਾਡਾ ਤੁਹਾਡੀ ਬੋਡੀ ਅੱਠ ਵਜੇ ਖਾਣਾ ਖਾਣ ਲਈ ਤਿਆਰ ਬੈਠੀ ਹੈ। ਸਿਰਫ ਆਪਾਂ ਇੱਕੋ ਕੰਮ ਕਰਨਾ ਹੁੰਦਾ ਹੈ ਕਿ ਉਸ ਟਾਈਮ ਤੇ ਅੱਧਾ ਘੰਟਾ ਪਹਿਲਾਂ ਇੱਕ ਗਲਾਸ ਪਾਣੀ ਘੜੇ ਦਾ, ਜੇ ਗਰਮੀਆਂ ਨੇ, ਜੇ ਸਰਦੀਆਂ ਥੋੜਾ ਕੋਸਾ ਕਰਕੇ ਉਹ ਇੱਕ ਵਾਰੀ ਪੀਣਾ ਜ਼ਰੂਰੀ ਹੈ, ਤਾਂ ਜੋ ਜਿਹੜੀਆਂ ਤੁਹਾਡੀਆਂ ਪਾਈਪਾਂ ਨੇ ਪੂਰੀਆਂ ਸਾਫ਼ ਹੋ ਜਾਣ, ਪੇਟ ਦੀਆਂ ਕੰਧਾਂ ਸਾਫ਼ ਹੋ ਜਾਣ ਤੇ ਭੁੱਖ ਬੈਟਰ ਹੋ ਜਾਏਗੀ। ਅੱਧੇ ਘੰਟੇ ਬਾਅਦ ਤੁਸੀਂ ਖਾਣਾ ਸ਼ੁਰੂ ਕਰ ਸਕਦੇ ਹੋ।